ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੱਝਾਂ ਦੀ ਸਰਵਿਸ ਕਰਦੇ ਆਂਗੇ। ਇਹਨਾਂ ਨੂੰ ਨਵ੍ਹਾਉਣਾ, ਧੁੱਪ ਵਧੀਆ ਨਿਕਲੀ ਅੱਜ। ਤੇ ਅੱਜ ਇਹਨਾਂ ਨੂੰ ਨਵ੍ਹਾਉਣਾ, ਕਾਫੀ ਦਿਨ ਹੋ ਗਏ ਨਵ੍ਹਾਈਆਂ ਨੂੰ। ਇਹਨਾਂ ਦੀ ਵਾਰੀ ਆ ਗਈ ਅੱਜ। ਬਾਹਲੀਆਂ ਗੰਦੀਆਂ ਹੋ ਰਹੀਆਂ ਨੇਗੀਆਂ। ਪਹਿਲਾਂ ਧੁੱਪ ਨਹੀਂ ਲੱਗਦੀ ਸੀਗੀ, ਅੱਜ ਧੁੱਪ ਲੱਗੀ ਆ, ਤਾਂ ਕਰਕੇ ਇਹਨਾਂ ਨੂੰ ਹੁਣ ਨਵ੍ਹਾਵਾਂਗੇ, ਫਿਰ ਦੁਬਾਰੇ ਫਿਰ ਧੁੱਪੇ ਬੰਨ੍ਹ ਦਾਂਗੇ। ਹੁਣ ਇਹਨੂੰ ਕੱਚੇ ਥਾਂ ਖੋਲ੍ਹ ਕੇ ਇੱਧਰ ਪੱਕੇ ਫਰਸ਼ ਤੇ ਬੰਨ੍ਹਤਾ, ਇਹਦਾ ਪਾਣੀ ਹੁਣ ਹੀ ਟੱਪ ਜੂਗਾ। ਆਹ ਥੋੜ੍ਹੀ ਜਿਹੀ ਭੈੜੀ ਆ ਉਹਦੇ ਨਾਲੋਂ, ਉਹ ਨਹੀਂ ਤੰਗ ਕਰਦੀ, ਆਹ ਤੰਗ ਕਰਦੀ ਆ। ਜਾਂਦੀ ਆ ਢੇਰੀਆਂ ਉੱਤੋਂ ਦੀ ਚੜ੍ਹਦੀ। ਕਈ ਦਿਨ ਹੋ ਗਏ, ਉਹਦੇ ਨਵ੍ਹਾਉਣੀਆਂ ਸੀ ਪਹਿਲਾਂ, ਉਹਦੇ ਫੇਰ ਧੁੱਪ ਜਿਹੀ ਘੱਟ ਨਿਕਲੀ, ਤਾਂ ਕਰਕੇ ਅੱਜ ਨਵ੍ਹਾਉਣੇ ਆ। ਦੇਖਦੀਆਂ ਨੇ। ਅਰਮਾਨ ਅੱਜ ਕੈਮਰਾਮੈਨ ਬਣਿਆ ਹੋਇਆ ਹੈਗਾ, ਇਹ ਤੋਂ ਵੀ ਕਰਵਾਵਾਂ ਇਹ ਕੰਮ। ਇਹ ਤਾਂ ਖੁੱਲਦੀਆਂ ਨਹੀਂ, ਇਹ ਤੰਗ ਕਰਦੀਆਂ ਇਹ ਗੱਲ। ਉਦੋਂ ਪਤਾ ਲੱਗੂ ਜਦੋਂ ਪਾਣੀ ਪਿਆ। ਹੁਣ ਤਾਂ ਭੱਜੀ ਫਿਰਦੀ ਐ ਇਹ। ਉਹਨੂੰ ਨਵ੍ਹਾਈਏ ਅਰਮਾਨ ਓਏ, ਹੁਣ ਚੋਬਰ ਨੂੰ ਆਪਣੇ ਨੂੰ।
ਨਵ੍ਹਾ ਦਾਂਗੇ।
ਹੈਂ?
ਉਹਨੂੰ ਵੀ ਨਵ੍ਹਾ ਦਿੰਨੇ ਆ।
ਨਵ੍ਹਾ ਦਿੰਨੇ ਆ? ਠੰਡ ਮੰਨੂਗਾ ਇਹ? ਇਹ ਮੰਨਦਾ ਨਹੀਂ।
ਘੱਟ ਨਵ੍ਹਾ ਦਾਂਗੇ ਦੂਜਿਆਂ ਨਾਲੋਂ।
ਟੂਟੀ ਦਾ ਪਾਣੀ ਆ ਨਿੱਘਾ ਜਮਾਂ, ਟੈਂਕੀ ਚੋਂ ਤਾਜ਼ਾ ਚੱਕਾਂਗੇ ਤੇ ਕਰਦੇ ਆ ਚੱਲ। ਲਓ ਜੀ, ਇਹਨਾਂ ਦਾ ਠੰਡਾ ਲੱਗੂ ਪਾਣੀ ਹੁਣ। ਨਹਾਉਣ ਦੀ ਆਦਤ ਨਹੀਂ ਹੈਗੀ, ਬਾਹਲੇ ਦਿਨ ਹੋ ਗਏ ਨਵ੍ਹਾਈਆਂ ਨੂੰ। ਅੱਜ ਨਵ੍ਹਾਉਣੇ ਆ, ਕੇਰਾਂ ਦਾ ਠੰਡਾ ਪਾਣੀ ਲੱਗੂਗਾ, ਬਾਅਦ ਚ ਧੁੱਪੇ ਵਧੀਆ ਆਰਾਮ ਨਾਲ ਬੈਠੀਆਂ ਰਹਿਣਗੀਆਂ। ਜਿਵੇਂ ਸੰਡੇ ਨੂੰ ਆਪਾਂ ਜਵਾਕਾਂ ਨੂੰ ਕੇਸੀ ਨਵ੍ਹਾਉਣੇ ਹੁੰਦੇ ਆ, ਅਰਮਾਨ ਵਰਗੇ ਜਾਂ ਕੋਈ ਵੀ ਜਿਨ੍ਹਾਂ ਦੇ ਜੂੜਾ ਰੱਖਿਆ ਹੁੰਦਾ, ਐਤਵਾਰ ਦਾ ਦਿਨ ਹੁੰਦਾ ਗਾ ਕੇਸੀ ਨਵ੍ਹਾਉਣ ਦਾ। ਅੱਜ ਐਤਵਾਰ ਦਾ ਦਿਨ ਹੈਗਾ, ਇਹਨਾਂ ਨੂੰ ਵੀ ਨਵ੍ਹਾਉਣੇ ਆ, ਕੇਸੀ ਵਾਲਾ ਕੰਮ ਹੀ ਆ ਅੱਜ ਇਹਨਾਂ ਦਾ। ਕੇਰਾਂ ਤਾਂ ਗਿੱਲੀਆਂ ਹੀ ਕਰਦੇ ਇਹਨਾਂ ਨੂੰ ਬਈ, ਬਾਅਦ ਚ ਫਿਰ ਗਿੱਲੀਆਂ ਜਿਹੀਆਂ ਕਰਕੇ ਫਿਰ ਹੱਥ ਮਾਰਾਂਗੇ ਇਹਨਾਂ ਤੇ। ਲਓ ਜੀ, ਜਿਵੇਂ ਆਪਣਾ ਝਾਵਾਂ ਹੁੰਦਾ ਬਈ, ਇਹਨਾਂ ਦੇ ਵੀ ਹੁਣ ਝਾਵਾਂ ਲੱਗੀ ਜਾਂਦਾ ਗਾ। ਬਾਹਲੀਆਂ ਗੰਦੀਆਂ ਹੋ ਰਹੀਆਂ ਨੇ। ਕਿਰਨ ਖੁਸ਼ ਹੋ ਰਹੀਆਂ ਪੂਰੀਆਂ ਵੀ ਸਾਨੂੰ ਪਾਣੀ ਦਿਖਾਤਾ ਚੰਗੀ ਤਰ੍ਹਾਂ। ਆਹ ਵਧੀਆ ਹੱਥ ਜਿਹਾ ਵਧੀਆ ਗਾ, ਨਹੀਂ ਆਪਾਂ ਪੱਲੜ ਲੈਂਦੇ ਹੁੰਦੇ ਸੀ ਪਹਿਲਾਂ ਜਾਂ ਹੱਥਾਂ ਨਾਲ, ਉਵੇਂ ਸਾਫ਼ ਨਹੀਂ ਹੁੰਦੇ। ਆਹ ਹੱਥ ਜਿਹੇ ਨਾਲ ਵਧੀਆ ਸਾਫ਼ ਹੋ ਜਾਂਦੇ ਹੈਗੇ। ਨਵ੍ਹਾ ਕੇ ਧੁੱਪੇ ਬੰਨ੍ਹ ਦਾਂਗੇ ਇਹਨਾਂ ਨੂੰ ਹੁਣ।
ਹੁਣ ਇਹਦੀ ਵਾਰੀ ਆ ਗਈ। ਇਹ ਭੈੜੀ ਆ ਥੋੜੀ ਜਿਹੀ ਉਹਦੇ ਨਾਲੋਂ, ਹਨਾ ਅਰਮਾਨ? ਭੈੜੀ ਹੈ ਕਿ ਨਾ?
ਬਹੁਤ ਜ਼ਿਆਦਾ।
ਹੈ?
ਬਹੁਤ ਜ਼ਿਆਦਾ।
ਇਹ ਤੋਂ ਕੁਛ ਤਾਂ ਅਰਮਾਨ ਤਾਂ ਵੀ ਡਰਦਾ ਬਈ। ਇਹਨੇ ਨਾ ਇੱਕ ਵਾਰ ਇਹਦੀ ਦਾਦੀ ਦੀ ਉਂਗਲ ਇੱਥੋਂ ਵੱਢਤੀ ਸੀਗੀ ਖੋਲਣ ਵੇਲੇ, ਕਾਹਲੀ ਕਰਦੀ ਹੈ ਇਹ ਥੋੜਾ ਜਿਹਾ, ਤਾਂ ਕਰਕੇ ਇਹ ਤੋਂ ਡਰਦਾ। ਇਹਦੇ ਉਹ ਗੱਲ ਯਾਦ ਆ ਵੀ ਮੇਰੀ ਦਾਦੀ ਦੀ ਉਂਗਲ ਵੱਢਤੀ ਸੀ ਨੇ, ਮੇਰੀ ਵੀ ਉਂਗਲ ਵੱਢ ਦੂ ਇਹ, ਡਰਦਾ ਇਹ ਤੋਂ। ਗਾਈ ਆਹ ਕੰਮ ਤਾਂ ਵਧੀਆ ਕਰਾਉਂਦੀ ਆ, ਖਰਖਰੇ ਵਾਂਗੂ ਖਰਖਰਾ ਹੋ ਜਾਂਦਾ। ਪਾਣੀ ਪਾਣ ਤੋਂ ਡਰਦੀ ਆ ਇਹ। ਜਦੋਂ ਪਾਣੀ ਪਾਉਣਾ ਉਹ ਸਾਰਾ ਗੋਕਾ ਸਾਰੇ ਡਰਦੇ ਹੁੰਦੇ ਆ ਬਈ। ਜਦੋਂ ਗਲਕਰਾ ਆਹ ਜਦੋਂ ਬੁਰਸ਼ ਜਿਹਾ ਮਾਰਦੇ ਆ ਉਦੋਂ ਇਹਨੂੰ ਆਰਾਮਦਾਰੀ ਆਉਂਦੀ ਆ, ਖਰਖਰੇ ਵਾਂਗੂ ਖਰਖਰਾ ਹੋ ਜਾਂਦਾ। ਇਹ ਚ ਖੁਸ਼ ਆ ਇਹ। ਜਦੋਂ ਪਾਣੀ ਪਾਵਾਂਗੇ ਉਹ ਤਾਂ ਇਹ ਕਹਿੰਦੀ ਆ ਪਾਣੀ ਨਾ ਪਾਓ ਮੇਰੇ ਉੱਤੇ। ਇਹਨੂੰ ਵੀ ਨਵਾ ਦਿੰਦੇ ਆ ਅਰਮਾਨ ਓਏ, ਉਬਲਿਆ ਪਿਆ ਜਾਵਾਂ ਗਾ ਠੰਡ ਦਾ ਬਾਹਲੀ ਮੰਨਦਾ ਵਿਚਾਰਾ।
ਨਵਾ ਦਿਓ।
ਛੋਟੇ ਬੱਚਿਆਂ ਵਾਂਗੂ ਇਹ ਵੀ ਡਰਦਾ ਨਹਾਉਣ ਤੋਂ, ਹਨਾ?
ਹੂੰ।
ਜਿਵੇਂ ਛੋਟੇ ਜਵਾਕ ਡਰਦੇ ਹੁੰਦੇ ਆ, ਇਹ ਵੀ ਡਰਦਾ।
ਹੂੰ।
ਦੇਖ ਕੇ ਮੈਂ ਗੇੜੇ ਦੇਖ ਕੇ ਮੈਂ ਦਿੰਦਾ ਕੰਮ ਤੀਰਾ ਜਾ ਹੈ।
<laughs> ਹਾਂ।
ਢਿੱਡ ਦਾ ਦੇਖ ਕਿਵੇਂ ਕੱਢਿਆ ਹੈਗਾ। ਲੈ ਅਰਮਾਨ, ਹੁਣ ਇਹਨਾਂ ਦੇ ਸਾਬਣ ਲਾ ਦੇ ਬਈ, ਮੱਖੀਆਂ ਵਾਲੀ ਮੱਖਣੀ ਆਊਗੀ ਫਿਰ ਇਹਨਾਂ ਤੇ। ਕੱਢ ਲਈ, ਸਾਰੀਆਂ ਤੇ ਲਾ ਦੇ, ਪਹਿਲਾਂ ਉਹਦੇ ਲਾ ਦੇ। ਲੈ ਅਰਮਾਨ, ਸਾਰਾ ਜਮਾਈ ਨੂੰ ਝੱਗੋ ਝੱਗ ਕਰ ਦੇ, ਚੰਗਾ ਪੁੱਤ।
ਹਾਂਜੀ।
ਹਾਂ, ਅੱਗੇ ਤੱਕ ਸਾਰੇ ਤੇ ਲਾ ਦੇ, ਧੌਣ ਦੇ ਥੱਲੇ ਤੱਕ, ਧੌਣ ਦੇ ਥੱਲੇ ਲਾ ਦੇ। ਕੁਛ ਨਹੀਂ ਕਹਿੰਦੀ ਇਹ, ਡਰਨਾ ਇਹ ਤੋਂ। ਇਹਦੇ ਨਾਲ ਮੱਖੀਆਂ ਨਹੀਂ ਪੈਂਦੀਆਂ ਪੁੱਤੇ ਤੇ। ਨਾ ਮੈਨੂੰ ਫੜਾ, ਐਂ ਸਾਰੇ ਕਿਤੇ ਲਾ ਦੇਗਾ ਤੇ ਐਂ ਹਾਂ ਦੇ, ਐਂ ਲਾ ਦੇ ਸਾਰੇ ਕਿਤੇ। ਅੱਜ ਤਾਂ ਮੈਂ ਲਾਤੀ, ਇਹ ਤੋਂ ਬਾਅਦ ਤੂੰ ਲਾਇਆ ਕਰੀ, ਠੀਕ ਆ?
ਹਾਂਜੀ।
ਪੇਪਰ ਕਦੋਂ ਆ ਹੁਣ ਤੇਰੇ ਫਿਰ?
ਮਾਰਚ ਚ ਹੋਣਗੇ ਉਹ ਤਾਂ।
ਵਧੀਆ ਤਿਆਰੀ ਵਧੀਆ ਕੀ?
ਤਿਆਰੀ ਤਾਂ ਵਧੀਆ, ਬਸ ਇੱਕ ਪੰਗਾ ਥੋੜਾ ਜਿਹਾ।
ਹਾਂ।
ਅੱਠਵੀਂ ਤੱਕ ਤਾਂ ਸਿਸਟਮ ਆਏ ਸੀ ਕਿ ਜਦੋਂ ਫਾਈਨਲ ਟਰਮ ਹੁੰਦੀ ਆ, ਬਸ ਇਕੱਲੀ ਤੀਜੀ ਯੂਨਿਟ ਤੇ ਚੌਥੀ ਯੂਨਿਟ ਦੇ ਹੀ ਪੇਪਰ ਆਉਂਦਾ।
ਹਾਂ। ਹਾਂ। ਅੱਛਾ।
ਹੁਣ ਨੌਵੀਂ ਤੋਂ 10ਵੀਂ ਤੱਕ ਐ ਸਿਸਟਮ ਕਰਤਾ ਕਿ ਜਿਹੜੀ ਫਾਈਨਲ ਟਰਮ ਹੋਊਗੀ, ਉਹ 'ਚ ਸਾਰੀਆਂ ਯੂਨਿਟਾਂ ਆਉਣਗੀਆਂ, ਮਤਲਬ ਪਹਿਲੀ ਯੂਨਿਟ ਤੋਂ ਚੌਥੀ ਯੂਨਿਟ ਤੱਕ ਸਾਰੀਆਂ।
ਨੌਵੀਂ ਚ ਵੀ?
ਹਾਂ, ਜਿਵੇਂ ਹੁਣ ਅੱਠਵੀਂ ਤੱਕ ਤਾਂ ਤੀਜੀ ਯੂਨਿਟ ਦੇ 40 ਨੰਬਰਾਂ ਦੇ ਪੇਪਰ ਹੁੰਦੇ ਆ।
ਹਾਂ।
ਨੌਵੀਂ ਤੋਂ ਲਾ ਕੇ 10ਵੀਂ ਤੱਕ ਤੀਜੀ ਯੂਨਿਟ ਦੇ 80 ਨੰਬਰਾਂ ਦੇ ਪੇਪਰ ਹੋਣਗੇ।
ਠੀਕ ਆ, ਤੇ ਤਾਂ ਹੀ ਤੈਨੂੰ ਕਹਿਣਾ ਫਿਰ ਹੁਣ ਟਿਊਸ਼ਨ ਤੇ ਹਟ ਗਿਆ ਸਕੂਲ ਲੱਗ ਵੀ ਦੁਬਾਰੇ ਜਾਇਆ ਕਰ।
ਉਹ ਤਾਂ ਫਰਵਰੀ ਚ ਲੱਗ ਜਾਣਗੇ।
ਨਹੀਂ ਨਹੀਂ ਪੁੱਤ, ਸਾਰੀਆਂ ਟਰਮਾਂ ਫੇਰ ਹੀ ਯਾਦ ਹੋਣਗੀਆਂ।
ਐਂ ਤਾਂ ਕੀਤੀ ਹੋਈ ਹੈ ਪ੍ਰੈਕਟਿਸ।
ਲਓ ਜੀ, ਕਰਤੀਆਂ ਤਿਆਰ ਇਹ। ਝੱਗੋ ਝੱਗ ਕਰਤੀਆਂ, ਹੁਣ ਇਹਦੇ ਮੱਖ ਨਹੀਂ ਬੈਠਣੀ। 5-7 ਦਿਨ ਤਾਂ ਉਹਦੇ ਦੁਬਾਰੇ ਨਵਾ ਦਿਆਂਗੇ, ਦੁਬਾਰੇ ਫੇਰ ਸਾਬਣ ਲਾ ਦਿਆਂਗੇ। ਤੇ ਐ ਸੀਲ ਤਾਂ ਬਾਹਲੀਆਂ ਬਈ ਇਹ ਦੋਨੀ, ਐ ਕਿਵੇਂ ਮਰਜ਼ੀ ਹੱਥ ਲਾਈ ਚੱਲ ਥਣਾਂ ਥੁਣਾਂ ਤੇ, ਕੁਛ ਨਹੀਂ ਕਹਿੰਦੀਆਂ ਹੈਗੀਆਂ। ਇਹ ਭਿੜੀਆਂ ਕਦੇ ਆਪਸ ਚ ਭਿੜਦੀਆਂ ਹੀ ਨਹੀਂ, ਬਾਹਲੀ ਲਿਹਾਜ਼ ਇਹਨਾਂ ਦੀ, ਕਦੇ ਵੀ ਨਹੀਂ ਭਿੜੀਆਂ ਆਪਸ ਚ ਇਹ। ਚੌੜ ਤਾਂ ਕਰੀ ਜਾਣਗੀਆਂ। ਅੱਜ ਤਾਂ ਸਾਰਾ ਕੰਮ ਕਰ ਦੇਣਾ, ਸਿੰਗਾਂ ਤੇ ਤੇਲ ਲਾ ਦਿਆਂਗੇ। ਕਮੈਂਟਾਂ 'ਚ ਦੱਸਿਓ ਬਈ, ਝੋਟੀਆਂ ਸੋਹਣੀਆਂ ਆਪਣੀਆਂ ਦੋਨੇ। ਤੇ ਨਾਲੇ ਆਪਣਾ ਚੈਨਲ ਕਿਵੇਂ ਲੱਗਦਾ ਤੁਹਾਨੂੰ, ਉਹ ਵੀ ਕਮੈਂਟਾਂ 'ਚ ਦੱਸਿਓ। ਝੋਟੀ ਤੇ ਵੀ ਲਾ ਤਾ ਸਿੰਗਾਂ ਤੇ ਤੇਲ। ਕੁੰਡੀ ਆ ਜਮਾਂ, ਕਹਿੰਦੇ ਨੇ ਠਿਆਨੀ ਪੈਂਦੀ ਆ, ਮੈਂ ਠਿਆਨੀ ਪੈਂਦੀ ਆ ਸਿੰਗਾਂ 'ਚ। ਬੰਨ੍ਹਦੀਆਂ ਹੁਣ ਧੁੱਪੇ ਨਵਾ ਕੇ, ਲੱਗ ਗਈਆਂ ਨਾ ਬਾਈ ਚਮਕਣ ਉਹੀ। ਬਾਹਲੇ ਦਿਨ ਹੋ ਗਏ ਸੀ ਨਵਾਈਆਂ ਨੂੰ, ਹੁਣ ਆਰਾਮਦਾਰ ਨਾਲ ਬਹਿ ਜਾਣਗੀਆਂ। ਆਥਣ ਤੱਕ, ਆਥਣ ਤੋਂ ਪਹਿਲਾਂ ਪਹਿਲਾਂ ਸੁੱਕ ਜਾਣਗੀਆਂ ਇਹ। ਅੱਜ ਧੁੱਪ ਦਾ ਫਾਇਦਾ ਲੈ ਲਿਆ। ਇਧਰੋਂ ਅਰਮਾਨ ਦੀ ਮੰਮੀ ਤੇ ਅਰਮਾਨ ਦੀ ਆਂਟੀ ਅੱਜ ਸਾਗ ਬਣਾਉਣ ਲੱਗ ਗਏ। ਕਈ ਦਿਨ ਹੋ ਗਏ ਸੀ ਕਹਿੰਦੇ ਨੂੰ ਵੀ ਸਾਗ ਬਣਾਉਣਾ, ਸਾਗ ਬਣਾਉਣਾ। ਅੱਜ ਧੁੱਪ ਸੀ ਵਧੀਆ ਮਾੜੀ ਜਿਹੀ, ਤਾਂ ਕਰਕੇ ਖੇਤ ਪਹਿਲਾਂ ਜਾ ਕੇ ਤੋੜ ਕੇ ਲਿਆਏ ਨੇ ਇਹ। ਫਿਰ ਹੁਣ ਧਰ ਰੱਖਿਆ ਸਾਗ। ਇਧਰ ਮੇਰੀ ਮਾਸੀ ਜੀ ਲਸਣ ਛਿੱਲੀ ਜਾਂਦੇ ਨੇ। ਉਹ ਮੈਨੂੰ ਐਂ ਲੱਗਦਾ ਗਾ ਵੀ ਬੁੜੀਆਂ ਨੂੰ ਇਹਦਾ ਸੁੱਖ ਆ ਹੁੰਦਾ ਸਾਗ ਦਾ, ਇੱਕ ਦਿਨ ਧਰ ਕੇ
ਦੋ ਤਿੰਨ ਦਿਨ ਸਬਜ਼ੀ ਬਣਾਉਣ ਦੀ ਲੋੜ ਨਹੀਂ ਪੈਂਦੀ ਫਿਰ।
ਤਾਂ ਕਰਕੇ ਬਣਾਉਂਦੀਆਂ ਨੇ ਮੈਨੂੰ ਤਾਂ ਲੱਗਦਾ। ਕਿੰਨੇ ਕੁ ਟਾਈਮ 'ਚ ਬਣ ਜੂਗਾ ਇਹ ਹੁਣ, ਹੈ ਮਾਸੀ? 2 ਘੰਟੇ, 1:45 ਹੋ ਗਏ, ਫੇਰ ਵੀ ਮੈਨੂੰ ਲੱਗਦਾ 4:30 ਵਜੇ ਨੂੰ ਬਣੂਗਾ ਇਹ। ਆਪਣੇ ਘਰੀਂ ਪਾਲਕ ਬੀਜਿਆ ਹੋਇਆ, ਮੇਥੇ, ਮੇਥੀ, ਸਾਰਾ ਕੁਛ ਘਰੀਂ ਬੀਜਿਆ ਹੋਇਆ ਹੈਗਾ, ਇੱਥੋਂ ਤੋੜ ਕੇ ਬਣਾ ਲਿਆ।